ਇਸ ਵੇਲੇ ਦੀ ਵੱਡੀ ਖਬਰ, ਖਤਰਨਾਕ ਗੈਂਗਸਟਰ ਤੇ ਕ੍ਰਾਈਮ ਮਾਸਟਰ AnmolBishnoi ਭਾਰਤ ਪਹੁੰਚ ਚੁੱਕਾ ਹੈ। ਭਾਰਤ ਲਿਆਂਦੇ ਗਏ AnmolBishnoi ਦੀਆਂ ਪਹਿਲੀਆਂ ਤਸਵੀਰਾਂ ਵੀ ਸਾਹਮਣੇ ਆ ਗਈਆਂ ਨੇ। ਇਸ ਵੇਲੇ NIA ਦੀ ਹਿਰਾਸਤ ਦੇ ਵਿੱਚ AnmolBishnoi ਹੈ, ਜਿਸ ਦੇ ਖਿਲਾਫ ਕਈ ਮਾਮਲੇ ਦਰਜ ਨੇ। ਲਗਾਤਾਰ ਪੁਲਿਸ ਉਸ ਦੀ ਭਾਲ ਕਰ ਰਹੀ ਸੀ ਤੇ ਅਮਰੀਕਾ ਤੋਂ Deport ਹੋ ਕੇ ਹੁਣ ਭਾਰਤ ਦੇ ਵਿੱਚ AnmolBishnoi ਪਹੁੰਚ ਚੁੱਕਾ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਭਰਾ ਹੈ AnmolBishnoi, ਜਿਸ ਨੂੰ NIA ਦੇ ਵੱਲੋਂ ਫਿਲਹਾਲ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ। Delhi ਦੇ ਵਿੱਚ ਹੀ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈ। AnmolBishnoi ਦੇ ਨਾਲ ਕਰੀਬ 200 ਲੋਕ ਜਿਹੜੇ ਨੇ ਅਮਰੀਕਾ ਤੋਂ Deport ਹੋ ਕੇ ਆਏ ਨੇ। ਤਾਂ ਸਭ ਤੋਂ ਪਹਿਲਾਂ ਤਸਵੀਰ AnmolBishnoi ਦੀ ਤੁਹਾਨੂੰ ਦਿਖਾਵਾਂਗੇ। AnmolBishnoi ਜੋ ਇਸ ਵੇਲੇ NIA ਦੀ ਹਿਰਾਸਤ ਦੇ ਵਿੱਚ ਹੈ, ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ NIA ਦੇ ਅਧਿਕਾਰੀ ਨੇ ਉਹ ਵੀ ਨਜ਼ਰ ਆ ਰਹੇ ਨੇ ਤੇ AnmolBishnoi ਦੀ ਇਹ ਤਸਵੀਰ, ਪਹਿਲੀ ਤਸਵੀਰ ਜੋ ਹੈ ਹੁਣ ਸਾਹਮਣੇ ਆਈ ਹੈ। sidhumoosewala ਦਾ ਕਤਲ ਦਾ ਮਾਮਲਾ ਹੋਵੇ ਜਾਂ ਫਿਰ ਜੋ salmankhan ਨੇ ਉਹਨਾਂ ਦੇ ਘਰ ਫਾਇਰਿੰਗ ਹੋਵੇ, ਇਸ ਤੋਂ ਇਲਾਵਾ ਬਾਬਾ ਸਿੱਦੀਕੀ ਦੇ ਕਤਲ ਦੇ ਮਾਮਲੇ ਦੇ ਵਿੱਚ ਕਈ ਮਾਮਲਿਆਂ ਦੇ ਵਿੱਚ AnmolBishnoi ਲੋੜੀਂਦਾ ਸੀ ਤੇ ਹੁਣ ਇਸੇ ਮਾਮਲੇ ਦੇ ਵਿੱਚ ਇਹ ਵੱਡੀ ਕਾਰਵਾਈ ਹੋਈ ਹੈ ਤੇ ਹੁਣ AnmolBishnoi ਇਸ ਵੇਲੇ NIA ਦੀ ਗ੍ਰਿਫਤ ਦੇ ਵਿੱਚ ਆ ਚੁੱਕਾ ਹੈ, ਅਮਰੀਕਾ ਤੋਂ Deport ਹੋ ਕੇ ਭਾਰਤ ਪਹੁੰਚ ਚੁੱਕਾ ਹੈ। ਤੇ ਹੁਣ ਕਈ ਵੱਡੇ ਖੁਲਾਸੇ ਹੋਣਗੇ ਕਿਉਂਕਿ ਕਈ ਅਪਰਾਧਿਕ ਮਾਮਲੇ AnmolBishnoi ਦੇ ਖਿਲਾਫ ਦਰਜ ਨੇ ਤੇ ਹੁਣ ਕਈ ਪਰਤਾਂ ਖੁੱਲਣਗੀਆਂ, ਲਗਾਤਾਰ ਜਿਹੜੀ ਹੈ ਜਾਂਚ ਕੀਤੀ ਜਾਵੇਗੀ ਤੇ ਇਸ ਤੋਂ ਇਲਾਵਾ ਪਤਾ ਲੱਗੇਗਾ ਕਿ AnmolBishnoi ਹੁਣ ਕਈ ਵੱਡੇ ਰਾਜ਼ ਜਿਹੜੇ ਨੇ ਖੋਲੇਗਾ। ਤਾਂ ਦੱਸ ਦਈਏ ਕਿ ਅਨਮੋਲ ਤੋਂ ਇਲਾਵਾ ਦੋ ਲੋਕ ਪੰਜਾਬ ਦੇ ਨੇ, ਇਸ ਤੋਂ ਇਲਾਵਾ 200 ਲੋਕ ਜਿਹੜੇ ਨੇ ਕੁੱਲ Deport ਹੋ ਕੇ ਇਸ ਵੇਲੇ ਭਾਰਤ ਪਹੁੰਚੇ ਨੇ। ਉਹ ਦੋ ਲੋਕ ਕੌਣ ਨੇ ਜੋ ਅਨਮੋਲ ਦੇ ਨਾਲ ਪੰਜਾਬ ਨਾਲ ਸੰਬੰਧ ਰੱਖਦੇ ਨੇ, ਹਾਲਾਂਕਿ ਉਸ ਦੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਜਿਸ ਤਰੀਕੇ ਦੇ ਨਾਲ AnmolBishnoi ਹੁਣ ਭਾਰਤ ਪਹੁੰਚ ਚੁੱਕਾ ਹੈ, NIA ਦੀ ਹਿਰਾਸਤ ਦੇ ਵਿੱਚ ਹੈ ਤੇ ਏਅਰਪੋਰਟ ਤੋਂ ਸਿੱਧਾ ਉਸ ਨੂੰ ਪਟਿਆਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ AnmolBishnoi ਅਪ੍ਰੈਲ 2024 ਦੇ ਵਿੱਚ ਬਾਲੀਵੁੱਡ ਸਟਾਰ salmankhan ਦੇ ਘਰ ਜੋ ਫਾਇਰਿੰਗ ਹੋਈ ਸੀ ਉਸ ਦੇ ਮਾਮਲੇ ਦੇ ਵਿੱਚ ਵਾਂਟਡ ਸੀਗਾ। ਤਾਂ ਅਮਰੀਕਾ ਨੇ AnmolBishnoi ਸਮੇਤ 200 ਲੋਕਾਂ ਨੂੰ Deport ਕੀਤਾ ਹੈ। ਵੱਡੀ ਖਬਰ ਤੁਹਾਨੂੰ ਦੱਸ ਰਿਹਾ ਕਿ AnmolBishnoi ਭਾਰਤ ਪਹੁੰਚ ਚੁੱਕਾ ਹੈ। 2023 ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਗਿਆ ਸੀ AnmolBishnoi, ਜੋ ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਭਰਾ ਹੈ। ਤੇ ਜੋ ਜਾਣਕਾਰੀ ਹੈ ਕਿ ਇਹ ਜੇਲ੍ਹ ਦੇ ਵਿੱਚ ਬੰਦ ਲਾਰੈਂਸ ਬਿਸ਼ਨੋਈ ਦੇ ਨਾਲ ਮਿਲ ਕੇ ਨੈਟਵਰਕ ਚਲਾਉਂਦੇ ਸੀ। ਕਈ ਸੰਗੀਨ ਮਾਮਲੇ ਨੇ ਜਿਸ ਦੇ ਵਿੱਚ AnmolBishnoi ਲਗਾਤਾਰ ਪੁਲਿਸ ਨੂੰ ਲੋੜੀਂਦਾ ਸੀ, ਭਾਰਤ ਨੂੰ ਲੋੜੀਂਦਾ ਸੀ ਤੇ ਹੁਣ ਇਹ ਤਸਵੀਰ, ਪਹਿਲੀ ਤਸਵੀਰ ਜਿਹੜੀ ਹੈ, ਐਕਸਕਲੂਸਿਵ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਪੀਟੀਸੀ ਤੇ, ਜੋ AnmolBishnoi ਦੀ ਹੁਣ ਸਾਹਮਣੇ ਆਈ ਹੈ। ਤਾਂ ਕੌਣ ਹੈ AnmolBishnoi, ਉਹ ਵੀ ਤੁਹਾਨੂੰ ਦੱਸਦੇ ਹਾਂ। ਤਾਂ AnmolBishnoi ਬਾਰੇ ਜੇਕਰ ਜਾਣਕਾਰੀ ਦਿੱਤੀ ਜਾਵੇ, ਭਾਰਤ ਦੇ ਵਿੱਚ ਡੇਢ ਦਰਜਨ ਤੋਂ ਵੱਧ ਮਾਮਲਿਆਂ ਦੇ ਵਿੱਚ ਲੋੜੀਂਦਾ ਹੈ AnmolBishnoi। sidhumoosewala ਕਤਲਕਾਂਡ ਤੁਹਾਨੂੰ ਯਾਦ ਹੋਵੇਗਾ, ਉਸ ਦੇ ਵਿੱਚ ਵੀ ਹੱਥ ਹੋਣ ਦੇ ਵੱਡੇ ਇਲਜ਼ਾਮ ਨੇ। ਨਾਮ ਹੈ ਬਾਲੀਵੁੱਡ salmankhan ਜੋ ਐਕਟਰ ਨੇ, ਉਹਨਾਂ ਦੇ ਘਰ ਜੋ ਫਾਇਰਿੰਗ ਹੋਈ ਸੀ, ਉਸ ਦੇ ਵਿੱਚ ਵੀ ਇਸ ਨੂੰ ਮੁਲਜ਼ਮ ਮੰਨਿਆ ਗਿਆ ਹੈ। ਇਸ ਤੋਂ ਇਲਾਵਾ ਸਾਬਕਾ ਐਮਐਲਏ ਬਾਬਾ ਸਿੱਦੀਕੀ ਦੇ ਕਤਲ ਕੇਸ ਦੇ ਵਿੱਚ ਵੀ ਇਸ ਦਾ ਕਨੈਕਸ਼ਨ ਹੈ। AnmolBishnoi ਨੂੰ ਲਗਾਤਾਰ ਭਾਰਤ ਦੀ ਜੋ ਹੈ ਭਾਲ ਕੀਤੀ ਜਾ ਰਹੀ ਸੀ। ਇਸ ਦੇ ਖਿਲਾਫ NIA ਦੇ ਵੱਲੋਂ ਇਨਾਮ ਵੀ ਰੱਖਿਆ ਗਿਆ ਸੀ। ਤਾਂ AnmolBishnoi ਦੇ ਖਿਲਾਫ ਜੋ ਰੈੱਡ ਕਾਰਨਰ ਨੋਟਿਸ ਸੀ, ਉਹ ਵੀ ਜਾਰੀ ਕੀਤਾ ਗਿਆ ਸੀ। ਤਾਂ ਸਿਰ ਦੇ ਉੱਤੇ 10 ਲੱਖ ਦਾ ਇਨਾਮ ਜਿਹੜਾ ਉਹ ਰੱਖਿਆ ਗਿਆ ਸੀ। ਤਾਂ ਪਿਛਲੇ ਸਾਲ ਨਵੰਬਰ ਮਹੀਨੇ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਤਾਂ ਮੂਸੇਵਾਲਾ ਕਤਲਕਾਂਡ ਤੋਂ ਲੈ ਕੇ ਜੋ ਫੇਕ ਪਾਸਪੋਰਟ ਰਾਹੀਂ ਮੁਲਕ ਛੱਡ ਕੇ ਫਰਾਰ ਹੋਇਆ ਸੀ AnmolBishnoi, ਸਾਲ 2023 ਦੇ ਵਿੱਚ ਇੱਕ ਕੈਲੀਫੋਰਨੀਆ ਦੇ ਇੱਕ ਵਿਆਹ ਸਮਾਗਮ ਦੌਰਾਨ ਆਖਰੀ ਵਾਰ ਦੇਖਿਆ ਗਿਆ ਸੀ। ਵਿਆਹ ਸਮਾਗਮ ਦੇ ਵਿੱਚ ਸਿੰਗਰ ਕਰਨ ਔਜਲਾ ਨਾਲ ਫੋਟੋ ਜਿਹੜੀ ਸੀ ਉਸ ਵੇਲੇ ਵਾਇਰਲ ਹੋਈ ਸੀ AnmolBishnoi ਦੀ। ਤਾਂ ਵੱਡੀ ਖਬਰ, AnmolBishnoi ਜੋ ਹੁਣ ਭਾਰਤ ਪਹੁੰਚ ਚੁੱਕਾ ਹੈ, ਜਿਸ ਨੂੰ ਸਿੱਧਾ ਏਅਰਪੋਰਟ ਤੋਂ ਪਟਿਆਲਾ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ 2024 ਦੇ ਵਿੱਚ ਬਾਲੀਵੁੱਡ ਐਕਟਰ salmankhan ਦੇ ਘਰ ਫਾਇਰਿੰਗ ਹੋਈ ਸੀ, ਉਸ ਦੇ ਵਿੱਚ ਵੀ ਇਸ ਨੂੰ ਮੁਲਜ਼ਮ ਮੰਨਿਆ ਗਿਆ ਸੀ। ਇਸ ਤੋਂ ਇਲਾਵਾ ਮੁੰਬਈ ਦੇ ਵਿੱਚ ਜੋ ਐਨਸੀਪੀ ਦੇ ਨੇਤਾ ਨੇ ਬਾਬਾ ਸਿੱਦੀਕੀ ਦੇ ਕਤਲ ਦੇ ਵਿੱਚ ਵੀ ਇਸ ਨੂੰ ਮੁੱਖ ਮੁਲਜ਼ਮ ਮੰਨਿਆ ਗਿਆ ਹੈ। ਇਸ ਤੋਂ ਇਲਾਵਾ ਅਨਮੋਲ ਦਾ ਨਾਮ 2022 ਦੇ ਵਿੱਚ ਜੋ ਪੰਜਾਬੀ ਸਿੰਗਰ ਨੇ sidhumoosewala ਕਤਲਕਾਂਡ ਦੇ ਵਿੱਚ ਵੀ ਸਾਹਮਣੇ ਆਇਆ ਸੀ। ਜੋ ਜਾਣਕਾਰੀ ਹੈ ਕਿ ਅਨਮੋਲ ਨਾਜਾਇਜ਼ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਗਿਆ ਸੀ। ਜੋ NIA ਹੈ ਉਹਨਾਂ ਦੇ ਵੱਲੋਂ ਇਸ ਨੂੰ ਵਾਂਟਡ ਲਿਸਟ ਦੇ ਵਿੱਚ ਰੱਖਿਆ ਗਿਆ ਸੀ ਤੇ ਇਸ ਦੇ ਖਿਲਾਫ 10 ਲੱਖ ਦਾ ਇਨਾਮ ਜਿਹੜਾ ਹੈ ਉਹ ਘੋਸ਼ਿਤ ਕੀਤਾ ਗਿਆ ਸੀ। ਤਾਂ ਲਗਾਤਾਰ AnmolBishnoi ਜੋ ਲਾਰੈਂਸ ਬਿਸ਼ਨੋਈ ਦਾ ਭਰਾ ਹੈ, ਵੱਡੇ ਗੈਂਗਸਟਰਾਂ ਨਾਲ ਲਿੰਕ ਹੈ, ਜੋ ਵਾਰਦਾਤਾਂ ਪੰਜਾਬ ਦੇ ਵਿੱਚ ਹੋ ਰਹੀਆਂ ਸੀ, ਜੋ ਜਿਸ ਤਰੀਕੇ ਦੇ ਨਾਲ ਬਾਲੀਵੁੱਡ ਖਾਨ ਨੇ salmankhan, ਉਹਨਾਂ ਦੇ ਘਰ ਫਾਇਰਿੰਗ ਹੋਈ ਸੀ ਤੇ ਕਈ ਮਾਮਲਿਆਂ ਦੇ ਵਿੱਚ ਇਸ ਦਾ ਨਾਮ ਸਾਹਮਣੇ ਆਂਦਾ ਸੀ। ਤੇ ਇਸ ਤੋਂ ਬਾਅਦ ਲਗਾਤਾਰ ਇਸ ਦੀ ਭਾਲ ਕੀਤੀ ਜਾ ਰਹੀ ਸੀ। ਜਦੋਂ ਜਾਣਕਾਰੀ ਮਿਲੀ ਸੀ ਕਿ AnmolBishnoi ਵਿਦੇਸ਼ ਦੇ ਵਿੱਚ ਹੈ, ਤਾਂ ਲਗਾਤਾਰ NIA ਦੇ ਵੱਲੋਂ ਵੀ ਕੋਸ਼ਿਸ਼ ਕੀਤੀ ਗਈ। ਇਸ ਦੇ ਖਿਲਾਫ ਜੋ 10 ਲੱਖ ਦਾ ਇਨਾਮ ਰੱਖਿਆ ਗਿਆ, ਮੋਸਟ ਵਾਂਟਡ ਇਸ ਨੂੰ ਦੱਸਿਆ ਗਿਆ ਅਤੇ ਲਗਾਤਾਰ ਇਸ ਨੂੰ ਭਾਰਤ ਲਿਆਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਸੀ। ਤੇ ਹੁਣ ਅਮਰੀਕਾ ਦੇ ਵੱਲੋਂ ਇਸ ਨੂੰ ਡਿਪੋਰਟ ਕਰ ਦਿੱਤਾ ਗਿਆ ਹੈ। 200 ਲੋਕ ਹੋਰ ਵੀ ਡਿਪੋਰਟ ਹੋਏ ਨੇ, ਜਿਸ ਦੇ ਵਿੱਚ ਮੋਸਟ ਵਾਂਟਡ ਗੈਂਗਸਟਰ ਜੋ ਕ੍ਰਾਈਮ ਮਾਸਟਰ ਹੈ AnmolBishnoi, ਉਹ ਵੀ ਡਿਪੋਰਟ ਹੋ ਕੇ ਹੁਣ ਭਾਰਤ ਪਹੁੰਚ ਚੁੱਕਾ ਹੈ। ਭਾਰਤ ਲਿਆਂਦੇ ਗਏ AnmolBishnoi ਦੀਆਂ ਇਹ ਪਹਿਲੀਆਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। ਤਾਂ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੈਕ ਸਾਈਡ ਤੋਂ ਇਹ AnmolBishnoi ਦੀ ਤਸਵੀਰ ਦਿਖਾਈ ਗਈ ਹੈ, ਜਿਸ ਦੇ ਵਿੱਚ AnmolBishnoi ਚਿੱਟੇ ਰੰਗ ਦੀ ਸਵੈਟ ਸ਼ਰਟ ਦੇ ਵਿੱਚ ਨਜ਼ਰ ਆ ਰਿਹਾ ਹੈ, ਉਸ ਦੇ ਨਾਲ NIA ਦੇ ਅਧਿਕਾਰੀ ਵੀ ਤੁਸੀਂ ਸਾਫ਼ ਤੌਰ ਤੇ ਵੇਖ ਸਕਦੇ ਹੋ। ਤਾਂ ਸੰਗੀਨ ਮਾਮਲੇ ਨੇ AnmolBishnoi ਦੇ ਖਿਲਾਫ, 1.5 ਦਰਜਨ ਤੋਂ ਵੱਧ ਮਾਮਲੇ ਜੋ ਜਾਣਕਾਰੀ ਹੈ ਕਿ ਉਸ ਦੇ ਖਿਲਾਫ ਹੈ। ਲਗਾਤਾਰ ਵੱਡੀਆਂ ਵਾਰਦਾਤਾਂ ਨੂੰ ਇਹਨਾਂ ਦੇ ਵੱਲੋਂ ਜੋ ਅੰਜਾਮ ਦਿੱਤਾ ਜਾ ਰਿਹਾ ਸੀਗਾ। ਜੋ ਲਾਰੈਂਸ ਬਿਸ਼ਨੋਈ ਇਸ ਵੇਲੇ ਜੇਲ੍ਹ ਦੇ ਵਿੱਚ ਬੰਦ ਹੈ, ਜਾਣਕਾਰੀ ਹੈ ਕਿ ਜੇਲ੍ਹ ਦੇ ਅੰਦਰੋਂ ਹੀ ਨੈਟਵਰਕ ਚਲਾਇਆ ਜਾ ਰਿਹਾ ਸੀ। AnmolBishnoi ਵਿਦੇਸ਼ ਤੋਂ ਫੰਡਿੰਗ ਕਰਦਾ ਸੀ, ਹਥਿਆਰ, ਸਭ ਕੁਝ ਇਸ ਤਰੀਕੇ ਦੇ ਨਾਲ ਕਈ ਜਿਹੜੀਆਂ ਜਾਣਕਾਰੀਆਂ ਸਾਹਮਣੇ ਆ ਰਹੀਆਂ ਨੇ। ਪਰ ਹੁਣ ਜਿਸ ਤਰੀਕੇ ਦੇ ਨਾਲ NIA ਦੀ ਗ੍ਰਿਫਤ ਦੇ ਵਿੱਚ ਇਸ ਵੇਲੇ AnmolBishnoi ਹੈ ਤੇ ਹੁਣ ਕਈ ਵੱਡੇ ਰਾਜ਼ ਖੁੱਲਣਗੇ, ਕਈ ਵੱਡੇ ਖੁਲਾਸੇ ਹੋ ਸਕਦੇ ਨੇ, ਕਿਉਂਕਿ ਤਿੰਨ ਜੋ ਮੋਸਟ ਵਾਂਟਡ ਜਿਹੜੇ ਗੈਂਗਸਟਰ ਨੇ ਉਹਨਾਂ ਦੇ ਵਿੱਚ ਉਸ ਦਾ ਨਾਮ ਆਉਂਦਾ ਹੈ ਤੇ ਕਈ ਕਤਲ ਦੇ ਵਿੱਚ ਜਿਸ ਤਰੀਕੇ ਦੇ ਨਾਲ ਬਾਬਾ ਸਿੱਦੀਕੀ ਦਾ ਕਤਲ ਹੋਇਆ, salmankhan ਦੇ ਘਰ ਜਿਸ ਤਰੀਕੇ ਦੇ ਨਾਲ ਫਾਇਰਿੰਗ ਹੋਈ ਅਤੇ sidhumoosewala ਦਾ ਜਿਸ ਤਰੀਕੇ ਦੇ ਨਾਲ ਕਤਲ ਹੋਇਆ, ਇਹਨਾਂ ਤਿੰਨਾਂ ਮਾਮਲਿਆਂ ਦੇ ਵਿੱਚ AnmolBishnoi ਦਾ ਨਾਮ ਬੋਲਦਾ ਹੈ। ਤੇ ਹੁਣ ਵੱਖ-ਵੱਖ ਤਰੀਕਿਆਂ ਦੇ ਨਾਲ ਇਸ ਤੋਂ ਪੁੱਛ ਪੜਤਾਲ ਕੀਤੀ ਜਾਵੇਗੀ ਕਿ ਆਖਰ ਇਹ ਸਾਜ਼ਿਸ਼, ਇਹ ਵਾਰਦਾਤਾਂ ਕਿਸ ਤਰੀਕੇ ਦੇ ਨਾਲ ਅੰਜਾਮ ਦਿੱਤੀਆਂ ਗਈਆਂ, ਕਿਸ ਤਰੀਕੇ ਦੇ ਨਾਲ ਪੂਰੀ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ। ਤਾਂ ਵੱਡੀ ਖਬਰ, AnmolBishnoi ਭਾਰਤ ਲਿਆਂਦਾ ਗਿਆ ਤੇ ਹੁਣ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।